ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲਾਂ ਤੇ ਭਗਵਾਨ ਸ਼੍ਰੀ ਸੱਤਿਆ ਸਾਈ ਬਾਬਾ ਜੀ ਕੇ 100ਵੇਂ ਬਰਥਡੇ ਦੇ ਜਿਹੜਾ ਜਨਮ ਸ਼ਤਾਬਦੀ ਸਮਾਰੋਹ ਸਾਰਾ ਵਿਸ਼ਵ ਮਨਾ ਰਿਹਾ, ਉਹਦੀਆਂ ਤੁਹਾਨੂੰ ਸਭ ਨੂੰ ਬਹੁਤ ਬਹੁਤ ਸ਼ੁਭਕਾਮਨਾਵਾਂ। ਭਗਵਾਨ ਬਾਬਾ ਦੀ ਕਿਰਪਾ ਸਾਡੇ ਸਾਰਿਆਂ ਦੇ ਉੱਪਰ, ਸਾਡੇ ਦੇਸ਼ ਦੇ ਉੱਪਰ ਹਮੇਸ਼ਾ ਰਹੇ, ਉਹਨਾਂ ਦਾ ਆਸ਼ੀਰਵਾਦ ਸਾਡੇ ਤੇ ਆਏ ਔਰ ਅਸੀਂ ਤਨ ਮਨ ਧਨ ਦੇ ਨਾਲ ਸਮਾਜ ਸੇਵਾ ਦੇ ਅੱਛੇ ਅੱਛੇ ਕਾਰਜ ਕਰੀਏ। ਪਿਛਲੇ 29 ਸਾਲਾਂ ਤੋਂ ਇਹ ਸੇਵਾ ਦਾ ਮੌਕਾ ਗੋਲਡਨ ਗਰੁੱਪ ਆਫ ਇੰਸਟੀਟਿਊਸ਼ਨ ਔਰ ਸ਼੍ਰੀ ਸੱਤਿਆ ਸਾਈ ਸੇਵਾ ਸਮਿਤੀ ਨੂੰ ਮਿਲਿਆ ਹੋਇਆ ਹੈ ਔਰ ਹਰ ਸਾਲ ਬਾਬਾ ਦੇ ਜਨਮ ਦਿਨ ਤੇ ਅਸੀਂ ਜਿਹੜੇ ਲੋਕ ਹੈਂਡੀਕੈਪ ਹੋ ਜਾਂਦੇ ਨੇ, ਚਾਹੇ ਕਿਸੇ ਵੀ ਰੀਜ਼ਨ ਕਰਕੇ, ਚਾਹੇ ਉਹ ਐਕਸੀਡੈਂਟ ਹੋ ਜਾਂਦਾ ਹੈ, ਚਾਹੇ ਸ਼ੂਗਰ ਕਰਕੇ ਕੱਟੀ ਜਾਂਦੀ ਹੈ, ਚਾਹੇ ਬਾਜੂ ਜਿਹੜੀ ਹੈ ਟੋਕੇ ਦੇ ਵਿੱਚ ਆ ਜਾਂਦੀ ਹੈ, ਕੱਟੀ ਜਾਂਦੀ ਹੈ, ਉਹ ਸਾਰੇ ਹੀ ਜਿਹੜੇ ਗਰੀਬ ਲੋਕ ਨੇ ਉਹ ਇੱਥੇ ਸਾਡੇ ਕੋਲ ਆਉਂਦੇ ਨੇ, ਕਿਉਂਕਿ ਆਰਟੀਫੀਸ਼ੀਅਲ ਲਿੰਬਸ ਜਿਹੜੇ ਨੇ ਬਹੁਤ ਕਾਸਟਲੀ ਪ੍ਰੋਜੈਕਟ ਹੈਗਾ ਔਰ ਸਾਰੇ ਲੋਕ ਇੱਥੇ ਆਉਂਦੇ ਨੇ ਜਦੋਂ ਤੇ ਬੜਾ ਮਾਯੂਸ ਹੁੰਦੇ ਨੇ, ਪਰ ਜਿਸ ਦਿਨ ਉਹਨਾਂ ਨੂੰ ਫਿੱਟ ਪਾਇਆ ਜਾਂਦਾ ਹੈ, ਉਹਨਾਂ ਨੂੰ ਆਰਟੀਫੀਸ਼ੀਅਲ ਲਿੰਬ ਲੱਗ ਜਾਂਦਾ ਹੈ, ਤੇ ਤੁਹਾਡੇ ਸਾਹਮਣੇ ਉਹੀ ਲੋਕਾਂ ਨੇ ਹੁਣ ਪਾਣੀ ਵੀ ਪੀ ਕੇ ਤੁਹਾਨੂੰ ਦਿਖਾ ਦੇਣਾ, ਚੱਲ ਕੇ ਵੀ ਦਿਖਾ ਦੇਣਾ, ਸਾਈਕਲ ਚਲਾ ਕੇ ਵੀ ਦਿਖਾ ਦੇਣਾ। ਤੇ ਸਾਡੇ ਵੀ ਮਨ ਤੇ ਇਹੀ ਬੜੀ ਵੱਡੀ ਖੁਸ਼ੀ ਹੁੰਦੀ ਹੈ ਵੀ ਅਸੀਂ ਕਿਸੇ ਦੀਨ ਦੁਖੀਆਂ ਨੂੰ ਕੋਈ ਹੈਲਪ ਕਰ ਸਕੇ ਹਾਂ, ਅਸੀਂ ਉਹਨਾਂ ਦੇ ਭਗਵਾਨ ਦਾ ਕੋਈ ਕੰਮ ਉਹਨਾਂ ਦੇ ਵਾਸਤੇ ਕੋਈ ਕਰ ਸਕੇ ਹਾਂ।
ਸਰ, ਕੀ ਸੋਚ ਕੇ ਜਿਹੜਾ ਕੰਮ ਸ਼ੁਰੂ ਕੀਤਾ ਸੀ ਕਿ ਹਾਂ ਆਰਟੀਫੀਸ਼ੀਅਲ ਅੰਗ?
ਅਸੀਂ 1990 ਦੇ ਵਿੱਚ ਮੇਰੇ ਫਾਦਰ ਸਵਰਗੀ ਸ਼੍ਰੀ ਦੀਨਾਨਾਥ ਮਹਾਜਨ ਜੀ ਪੁੱਟਾਪਰਤੀ ਗਏ ਸੀ। ਉੱਥੇ ਉਹਨਾਂ ਨੇ ਉਦੋਂ ਦੇਖਿਆ ਸੀਗਾ ਕਿ ਆਰਟੀਫੀਸ਼ੀਅਲ ਲਿੰਬਸ ਦਾ ਉੱਥੇ ਲਗਾਇਆ ਸੀ ਤੇ ਜਿਨ੍ਹਾਂ ਨੂੰ ਲੱਗੇ ਲੋਕੀ ਬੜਾ ਡਾਂਸ ਕਰ ਰਹੇ ਸੀ, ਲੋਕੀ ਬੜੇ ਘੁੰਮਦੇ ਫਿਰਦੇ ਪਏ ਸੀ। ਉਹਨਾਂ ਨੇ ਕਿਹਾ, "ਤੁਸੀਂ ਇੰਨੇ ਖੁਸ਼ ਕਿਉਂ?" ਤੇ ਉਹਨਾਂ ਨੇ ਕਿਹਾ, "ਜੀ, ਤੁਹਾਨੂੰ ਨਜ਼ਰ ਨਹੀਂ ਆ ਰਿਹਾ, ਪਰ ਅਸੀਂ ਉੱਤੇ ਪੈਂਟ ਪਾ ਲਈ ਦੀ ਹੈ ਤੇ ਸਾਨੂੰ ਆਰਟੀਫੀਸ਼ੀਅਲ ਲਿੰਬਸ ਲੱਗੇ ਨੇ, ਹੁਣ ਅਸੀਂ ਆਮ ਲੋਕਾਂ ਦੀ ਤਰ੍ਹਾਂ ਚੱਲ ਫਿਰ ਸਕਨੇ ਹਾਂ।" ਤੇ ਉਹਨਾਂ ਦੇ ਮਨ 'ਚ ਉਦੋਂ ਹੀ ਉਹੀ ਦਿਮਾਗ ਸੀਗਾ ਜਾਂ ਗੱਲ ਸੀਗੀ ਉਹਨਾਂ ਦੇ ਦਿਮਾਗ 'ਚ ਵੀ ਜੇ ਇੱਥੇ ਚੱਲ ਸਕਦਾ ਤੇ ਅਸੀਂ ਗੁਰਦਾਸਪੁਰ 'ਚ ਕਿਉਂ ਨਾ ਕਰ ਦਈਏ, ਇੱਕ ਐਸਾ ਸੈਂਟਰ ਬਣਾਈਏ ਜਿੱਥੇ ਗੁਰਦਾਸਪੁਰ, ਹਿਮਾਚਲ, ਜੰਮੂ ਕਸ਼ਮੀਰ ਜਿਹੜਾ ਵੀ ਆ ਜਾਏ ਅਸੀਂ ਉਹਨੂੰ ਕਰ ਦਈਏ। ਸਟਾਰਟ ਅਸੀਂ ਗੁਰਦਾਸਪੁਰ ਤੋਂ ਕੀਤਾ ਸੀ, ਫਿਰ ਡਿਸਟ੍ਰਿਕਟ ਲੈਵਲ ਦਾ ਕੀਤਾ, ਫਿਰ ਸਟੇਟ ਲੈਵਲ ਦਾ ਕੀਤਾ। ਹੁਣ ਕੋਈ ਵੀ ਆਈ ਜਾਂਦਾ ਸਾਡੇ ਕੋਲ ਤਾਂ ਅਸੀਂ ਕਿਸੇ ਨੂੰ ਨਾ ਨਹੀਂ ਕਰਦੇ।
ਸਰ, ਅੱਜ ਕਿੰਨੇ ਲੋਕਾਂ ਨੂੰ ਆਰਟੀਫੀਸ਼ੀਅਲ ਜਿਹੜੇ ਅੰਗ ਲਾਏ ਗਏ?
ਅੱਜ 76 ਬੰਦਿਆਂ ਨੂੰ 79 ਅੰਗ ਲੱਗੇ ਨੇ। 100 ਬੰਦਾ ਰਜਿਸਟਰਡ ਹੋਇਆ ਸੀਗਾ। ਔਰ ਦੇਖੋ, ਭਗਵਾਨ ਦਾ 100ਵਾਂ ਬਰਥਡੇ ਤੇ 100 ਹੀ ਰਜਿਸਟਰਡ ਹੋਏ ਸੀਗੇ। ਔਰ ਟੋਟਲ ਹੁਣ ਤੱਕ ਜੇ ਪਿਛਲੇ ਸਾਲਾਂ ਦੇ ਵੀ ਪਾ ਲਈਏ ਤੇ 3133 ਬੰਦਿਆਂ ਨੂੰ ਹੁਣ ਤੱਕ ਅਸੀਂ ਆਰਟੀਫੀਸ਼ੀਅਲ ਲਿੰਬ ਜਿਹੜੇ ਨੇ ਮੁਹੱਈਆ ਕਰਵਾ ਚੁੱਕੇ ਹਾਂ, ਉਹਨਾਂ ਨੂੰ ਆਪਣੇ ਸਿਰ ਤੇ ਆਤਮ ਨਿਰਭਰ ਬਣਾ ਚੁੱਕੇ ਹਾਂ। ਇਹ ਬੜਾ ਹੀ ਵੱਡਾ ਉਪਰਾਲਾ ਗੋਲਡਨ ਗਰੁੱਪ ਆਫ ਇੰਸਟੀਟਿਊਸ਼ਨ ਦਾ ਹੈ, ਨਾਲ ਸ਼੍ਰੀ ਸੱਤਿਆ ਸਾਈ ਸੇਵਾ ਸਮਿਤੀ ਦਾ ਹੈ। ਜਿੱਥੇ ਬੱਚਿਆਂ ਨੂੰ ਗੋਲਡਨ ਗਰੁੱਪ ਅੱਛੀ ਸਿੱਖਿਆ ਦਿੰਦਾ ਹੈ, ਉੱਥੇ ਨਾਲ ਨਾਲ ਸਮਾਜ ਸੇਵਾ ਦੇ ਨਾਲ ਕਿਸ ਤਰ੍ਹਾਂ ਕੰਮ ਆਉਣਾ ਹੈ, ਹੈਂਡੀਕੈਪ ਕੈਂਪ ਲੋਕਾਂ ਦੀ ਕਿਸ ਤਰ੍ਹਾਂ ਸੇਵਾ ਕਰਨੀ ਹੈ, ਮੈਡੀਕਲ ਕੈਂਪਸ ਨੇ ਉਹਨਾਂ ਲਗਾਏ ਜਾਂਦੇ ਨੇ, ਬਲੱਡ ਡੋਨੇਸ਼ਨ ਦੇ ਕੈਂਪ ਲਗਾਏ ਜਾਂਦੇ ਨੇ। ਹਰ ਵੀਰਵਾਰ ਹਨੂਮਾਨ ਚੌਂਕ ਦੇ ਵਿੱਚ ਜਿਹੜਾ ਮੰਦਿਰ ਹੈ, ਹਨੂਮਾਨ ਮੰਦਿਰ, ਉਹਦੇ ਵਿੱਚ ਕੜ੍ਹੀ ਚਾਵਲ ਦਾ ਲੰਗਰ ਲਗਾਇਆ ਜਾਂਦਾ ਹੈ ਔਰ ਮਹੀਨੇ ਦੇ ਪਹਿਲੇ ਵੀਰਵਾਰ ਵੀ ਵਿਡੋ ਔਰਤਾਂ ਨੂੰ ਪੈਨਸ਼ਨ ਜਿਹੜੀ ਹੈ ਉਹ ਵੀ ਦਿੱਤੀ ਜਾਂਦੀ ਹੈ, ਰਾਸ਼ਨ ਦੀ ਪੈਨਸ਼ਨ ਦਿੱਤੀ ਜਾਂਦੀ ਹੈ, ਰਾਸ਼ਨ ਦੀ ਕਿੱਟ ਇੱਕ ਮਹੀਨੇ ਵਾਸਤੇ ਦਿੱਤੀ ਜਾਂਦੀ ਹੈ।
ਆਉਣ ਵਾਲੇ ਦਿਨਾਂ 'ਚ ਹੋਰ ਕਿਹੜੇ ਸਰ ਉਪਰਾਲੇ ਕੀਤੇ ਜਾਣਗੇ ਗੋਲਡਨ ਕਾਲਜ ਵੱਲੋਂ?
ਆਉਣ ਵਾਲੇ ਸਮੇਂ 'ਚ ਜਿਸ ਤਰ੍ਹਾਂ ਲੋਕਾਂ ਦਾ ਆਈਡੀਆ ਆਏਗਾ ਕਿ ਹੋਰ ਕਰਨਾ ਚਾਹੀਦਾ। ਇੱਕ ਮੇਰੇ ਮਨ 'ਚ ਗਊਸ਼ਾਲਾ ਵਾਸਤੇ ਹੈਗਾ ਪ੍ਰੋਜੈਕਟ ਵੀ ਗਊਸ਼ਾਲਾ ਗੁਰਦਾਸਪੁਰ 'ਚ ਇੱਕ ਹੋਰ ਬਣਾਈ ਜਾਏ। ਇੱਕ ਮੇਰੇ ਅੰਦਰ ਹੈ ਕਿ ਮਾਸ ਮੈਰਿਜਸ ਜਿਹੜੀਆਂ ਨੇ ਗਰੀਬ ਲੋਕਾਂ ਦੀਆਂ, ਕੋਈ ਵੀ ਹੋਏ ਜਿਹੜਾ ਨਹੀਂ ਅਫੋਰਡ ਕਰ ਸਕਦਾ, ਜੇ ਸਾਨੂੰ ਕੋਈ ਇਸ ਤਰ੍ਹਾਂ ਦੀ ਐਪਲੀਕੇਸ਼ਨ ਆਉਂਦੀ ਹੈ ਤਾਂ ਅਸੀਂ ਉਹਨਾਂ ਦੀ ਸ਼ਾਦੀ ਦਾ ਵੀ ਪ੍ਰੋਜੈਕਟ ਜਿਹੜਾ ਵਾ ਉਹ ਲੈਣ ਦਾ ਸੋਚ ਰਹੇ ਹਾਂ।
ਉਹ ਚੀਫ ਗੈਸਟ ਕੌਣ ਪਹੁੰਚੇ ਹਨ ਜੀ?
ਚੀਫ ਗੈਸਟ ਕੇਪੀ ਸਿਨਹਾ ਜੀ ਤੇ ਅੱਜ ਆਉਣਾ ਸੀ, ਪਰ ਚੀਫ ਸੈਕਟਰੀ ਜਿਹੜੇ ਸੀ ਸਾਡੇ ਮੁੱਖ ਸਕੱਤਰ ਜੀ, ਪਰ ਅਨੰਦਪੁਰ ਸਾਹਿਬ 'ਚ ਇੱਕਦਮ ਜਿਹੜਾ ਗੁਰੂ ਤੇਗ ਬਹਾਦਰ ਜੀ ਦਾ ਫੰਕਸ਼ਨ ਆ ਗਿਆ, ਉੱਥੇ ਫਿਰ ਉਹ ਚਲੇ ਗਏ। ਪਰ ਉਹਨਾਂ ਨੇ ਆਪਣਾ ਬੜਾ ਹੀ ਵਧੀਆ ਸੰਦੇਸ਼ ਜਿਹੜਾ ਸੀਗਾ ਉਹ ਸਾਨੂੰ ਭੇਜਿਆ ਸੀਗਾ ਔਰ ਉਹ ਪੜ੍ਹ ਕੇ ਅੱਜ ਡੇਰਾ ਬਾਬਾ ਨਾਨਕ ਦੇ ਜਿਹੜੇ ਐਸਡੀਐਮ ਨੇ ਅਦਿੱਤਿਆ ਸ਼ਰਮਾ ਜੀ, ਉਹਨਾਂ ਨੇ ਪੜ੍ਹ ਕੇ ਸੁਣਾਇਆ। ਦੂਸਰੇ ਸਾਡੇ ਜਿਹੜੇ ਮੁੱਖ ਮਹਿਮਾਨ ਸੀਗੇ, ਅਰੁਣ ਸ਼ੇਖੜੀ ਜੀ, ਆਈਏਐਸ, ਡਿਵੀਜ਼ਨਲ ਕਮਿਸ਼ਨਰ ਜਲੰਧਰ, ਉਹ ਖੁਦ ਇੱਥੇ ਆਏ ਸੀਗੇ। ਉਹਨਾਂ ਨੂੰ ਬਹੁਤ ਹੀ ਵਧੀਆ ਤਰੀਕੇ ਨਾਲ ਗਾਰਡ ਆਫ ਆਨਰ ਵੀ ਦਿੱਤਾ ਗਿਆ ਪੰਜਾਬ ਪੁਲਿਸ ਵੱਲੋਂ ਔਰ ਉਸ ਤੋਂ ਬਾਅਦ ਸਾਰਾ ਕਾਰਜਕ੍ਰਮ ਕਰਵਾ ਕੇ ਉਹਨਾਂ ਨੇ ਵੀ ਫਿਰ ਉੱਥੇ ਹੀ ਜਾਣਾ ਸੀਗਾ ਤੇ ਫਿਰ ਉਹ ਇੱਧਰੋਂ ਹੀ ਵਾਪਸ ਚਲੇ ਗਏ।
ਸਤਿਨਾਰਾਇਣ ਨਾਰਾਇਣ ਓਮ, ਜੈ ਸਤਿਗੁਰਦੇਵਾ। ਨਾਰਾਇਣ ਨਾਰਾਇਣ ਓਮ, ਸਤਿਨਾਰਾਇਣ ਨਾਰਾਇਣ ਨਾਰਾਇਣ ਓਮ, ਨਾਰਾਇਣ ਨਾਰਾਇਣ ਓਮ, ਸਤਿਨਾਰਾਇਣ ਨਾਰਾਇਣ ਓਮ, ਸਤਿਨਾਰਾਇਣ ਨਾਰਾਇਣ ਓਮ, ਜੈ ਨਾਰਾਇਣ।